ਦੋ ਤਿੰਨ ਇਲਾਇਚੀਆਂ ਦੀ ਮਾਰ ਹੈ। ਦਰਸ਼ਕਾਂ ਨੂੰ ਬੇਨਤੀ ਹੈ ਵੀ ਸਾਬਤ ਜਿਹੜਾ ਹੈਗੀ ਇਹਨੂੰ ਇਲਾਇਚੀ ਨੂੰ ਲਿਆ ਜਾਵੇ ਤੇ ਇਹਨੂੰ ਪਾਊਡਰ ਬਣਾ ਕੇ ਰੱਖ ਲਓ ਘਰੇ। ਤੇ ਪਾਊਡਰ ਬਣਾ ਕੇ ਬਹੁਤ ਸੌਖਾ ਤਰੀਕਾ, ਦੇਖੋ ਜਿਵੇਂ ਨਿੱਕੀ ਇਲਾਇਚੀ ਦਾ ਪਾਊਡਰ ਹੈਗਾ, ਇਹਦਾ ਸਿਰਫ ਇੰਨਾ ਕੁ ਅੱਧਾ ਚਮਚ ਲੈਣਾ ਹੈਗਾ। ਅੱਧਾ ਚਮਚ ਦਿਨ ਦੀ ਡੋਜ਼ ਆ, ਤਿੰਨ ਵਾਰੀ ਲੈਣਾ ਇਹਨੂੰ। ਅੱਧਾ ਚਮਚ ਲੈ ਕੇ ਇਹਨੂੰ ਦਿਨ 'ਚ ਤਿੰਨ ਵਾਰੀ ਕੋਸੇ ਪਾਣੀ ਨਾਲ ਲਓ, ਸਵੇਰੇ, ਦੁਪਹਿਰੇ, ਸ਼ਾਮੀ। ਦੋ ਤਿੰਨ ਦਿਨ ਦੇ ਵਿੱਚ ਵਿੱਚ ਬੀਪੀ ਨਾਰਮਲ ਹੋ ਜਾਊਗਾ ਨਿੱਕੀ ਇਲਾਇਚੀ ਨਾਲ ਹੀ। ਹਾਂਜੀ, ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਿਹੜੇ ਕਹਿੰਦੇ ਨੇ ਸਾਨੇ ਇਲਾਇਚੀਆਂ ਲੂਚੀਆਂ ਵੀ ਬੜੀਆਂ ਖਾ ਲੀਆਂ, ਹੋਰ ਵੀ ਬੜੇ ਟੋਟਕੇ ਹੇਰਵੇ ਅਸੀਂ ਕਰ ਲਏ ਨੇ, ਪਰ ਸਾਡਾ ਬੀਪੀ ਸੈਟਿੰਗ 'ਚ ਨਹੀਂ ਆ ਰਿਹਾ, ਫਿਰ ਉਹਨਾਂ ਦਾ ਤੁਸੀਂ ਕਿਵੇਂ ਹੱਲ ਕਰਦੇ ਹੋ?
ਉਹਨਾਂ ਵਾਸਤੇ ਦੇਖੋ ਆਪਣੇ ਕੋਲ ਆ ਬੀਪੀ ਕਿਉਰ ਕਿੱਟ ਹੈਗੀ ਆ। ਬੀਪੀ ਨੂੰ ਠੀਕ ਨਹੀਂ ਕਰਦੀ, ਬੀਪੀ ਨੂੰ ਕਿਉਰ ਕਰ ਦਿੰਦੀ ਹੈ ਇਹ। ਪੰਦਰਾਂ ਸਾਲ ਪ- ਵੀਹ ਸਾਲ ਪੁਰਾਣਾ ਕੋਈ ਮਰੀਜ਼ ਬੀਪੀ ਦੀ ਗੋਲੀ ਖਾ ਰਿਹਾ, ਪੰਦਰਾਂ ਦਿਨ ਦੇ ਵਿੱਚ ਨਾਰਮਲ ਅਸੀਂ ਕਰ ਦਿੰਨੇ ਆ। ਦਾਵਾ ਸਾਡਾ, ਬੜੇ ਪੇਸ਼ੈਂਟ ਅਸੀਂ ਪੰਦਰਾਂ ਪੰਦਰਾਂ ਦਿਨ ਚ ਜਿਹੜੀ ਬੀਪੀ ਦੀਆਂ ਗੋਲੀਆਂ ਬੰਦ ਕਰਵਾਈਆਂ ਇਹਦੀਆਂ। ਜਿੱਦਾਂ ਆਹ ਦੇਖੋ, ਚਾਰ ਸ਼ੀਸ਼ੀਆਂ ਹੁੰਦੀਆਂ, ਸਵੇਰੇ ਪਾਣੀ ਚ ਪਾ ਕੇ ਜਿੱਦਾਂ ਚਾਰੇ ਚਾਰੇ ਲੈਣੀਆਂ ਹੁੰਦੀਆਂ ਦਸ ਦਸ ਮਿੰਟ ਦੇ ਫਰਕ ਨਾਲ, ਫਰੂਕੀ ਸਾਹਿਬ।